ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮਾਰਨਿੰਗ ਗੁੱਡ, ਸਵੇਰ ਦਾ ਟਾਈਮ ਹੈ ਜੀ। ਪੰਜ ਸੱਤ ਕੁ ਮਿੰਟ ਮੀਂਹ ਪਿਆ, ਪਰ ਇਹ ਮੀਂਹ ਨੇ ਇਹੋ ਜਿਹੀ ਪੜਦਾ ਠਾਲਣੀ ਵੀ ਪੁੱਛੋ ਕੁਛ ਨਾ, ਦਿਨ ਕੱਢਣਾ ਔਖਾ ਕਰ ਦੇਣਾ ਸਾਰਿਆਂ ਵਾਸਤੇ। ਜਾਂ ਤਾਂ ਪੈ ਜਾਵੇ ਦੱਬ ਕੇ, ਹੁਣ ਤਾਂ ਕਈ ਦਿਨ ਹੋ ਗਏ ਸੋਕੇ ਵਾਲਾ ਕੰਮ ਹੋਇਆ ਵਾ, ਨੋਰਮਲ ਜਿਹੀਆਂ ਕਿਣੀਆਂ ਜਿਹੀਆਂ ਗਿਰੀ ਜਾਂਦੀਆਂ, ਨਾ ਉੱਧਰ ਨਾ ਕਹਾਣੀ ਉੱਧਰ। ਪਰ ਜਦ ਧੁੱਪ ਨਿਕਲ ਜਾਂਦੀ ਹੈ ਬਸ ਫਿਰ ਸਰੀਰ ਦੱਸਦੇ ਆ। ਅਤੇ ਹੁਣ ਸਵੇਰ ਦਾ ਟਾਈਮ ਹੈ ਜੀ, ਰੈਡੀ ਹੋ ਗਏ, ਜਾਣਾ ਜੀ ਅੱਜ ਭਾਂਬਰੀ ਨੂੰ। ਭਾਂਬਰੀ ਹੈਗਾ ਡੈਡੀ ਬਿਮਾਰ, ਉਹਦੀਆਂ ਲੱਤਾਂ ਬਾਹਾਂ ਸੁੱਜੀਆਂ ਹੋਈਆਂ, ਕਹਿੰਦਾ ਵੀ ਬੱਸ ਤੋਂ ਬਾਹਰ ਆ ਕਹਾਣੀ। ਜਿਹੜੇ ਡਾਕਟਰ ਤੋਂ ਲੋਕਲ ਉੱਥੇ ਦਵਾਈ ਲੈਂਦਾ ਸੀ, ਉਹ ਡਾਕਟਰ ਨੇ ਵੀ ਹੁਣ ਉਹਨਾਂ ਨੂੰ ਜਵਾਬ ਦੇ ਦਿੱਤਾ, ਕਹਿੰਦਾ ਵੀ ਤੁਸੀਂ ਜਿਹੜੇ ਡਾਕਟਰ ਕੋਲ ਤੁਹਾਡਾ ਪਹਿਲਾ ਟਰੀਟਮੈਂਟ ਚੱਲਦਾ ਵੀ ਉਹਨੂੰ ਮਿਲੋ ਜਾ ਕੇ। ਅਤੇ ਉਹਨਾਂ ਦੀ ਫੋਨ 'ਤੇ ਅਪੁਆਇੰਟਮੈਂਟ ਲੈ ਲਈ ਸੀ। ਉਹ ਜਿਸ ਹੋਸਪਿਟਲ ਪੰਚਕੂਲੇ 'ਚ ਡਾਕਟਰ ਬਹਿੰਦਾ ਉਹ, ਹੁਣ ਉੱਥੇ ਨੂੰ ਜਾਣ ਵਾਸਤੇ ਤਿਆਰ ਹੋ ਗਏ। ਪਰ ਸਵੇਰ ਦੀ ਕੁਰਬਲ ਕੁਰਬਲ ਜਿਹੀ ਹੋਈ ਜਾਂਦੀ ਕਿਉਂ ਰੀਤ ਦਾ ਨਾ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਜਵਾਕਾਂ ਦਾ ਹੁੰਦਾ, ਰੀਤ ਕਰਦੀ ਹੈ ਥੋੜ੍ਹਾ ਜਿਹਾ ਵੀ ਮੈਂ ਨਾਲ ਜਾਣਾ ਹੈ, ਅਤੇ ਉੱਧਰ ਸਕੂਲ ਵੀ ਆ ਉਹਦਾ। ਹੁਣ ਉਹਨੂੰ ਪਤਿਆ ਸਤਿਆ ਕੇ ਤਿਆਰ ਤਾਂ ਕਰ ਲਿਆ। ਉਹਨੂੰ ਕਦੇ ਕਹਿੰਦੇ ਮੰਮੀ ਦੇ ਟੀਕਾ ਲਵਾ ਕੇ ਲਿਆਉਣਾ, ਕਦੇ ਕਹਿ ਦਿੰਦੇ ਕਰਨ ਦੇ ਟੀਕਾ ਲਵਾ ਕੇ ਲਿਆਉਣਾ, ਮਤਲਬ ਇੱਦਾਂ ਦੀਆਂ ਗੱਲਾਂ ਜਿਹੀਆਂ 'ਚ ਉਲਝਾ ਕੇ ਉਹਨੂੰ ਹੁਣ ਇੱਕ ਵਾਰ ਸਕੂਲ ਡਰੋਪ ਕਰ ਜਾਣਾ, ਫਿਰ ਬਾਅਦ 'ਚ ਦੇਖਾਂਗੇ ਉੱਥੇ ਜਾ ਕੇ ਸਾਡਾ ਕਿਆ ਬਣਦਾ, ਵੀ ਡਾਕਟਰ ਅਜੇ ਸਾਨੂੰ ਵਾਪਸ ਭੇਜਦਾ ਜਾਂ ਉੱਥੇ ਐਡਮਿਟ ਕਰਦਾ, ਕੀ ਕਰਦਾ ਕੀ ਨਹੀਂ, ਇਹ ਉੱਥੇ ਜਾ ਕੇ ਪਤਾ ਲੱਗੂਗਾ। ਮੈਨੂੰ ਤਾਂ ਇੱਦਾਂ ਲੱਗਦਾ ਵੀ ਐਡਮਿਟ ਹੋਣਾ ਹੀ ਪੈਣਾ, ਪੋਜੀਸ਼ਨ ਥੋੜ੍ਹੀ ਜਿਹੀ ਜ਼ਿਆਦਾ ਹੀ ਖਰਾਬ ਹੋਈ ਵੀ ਹੈ, ਜ਼ਿਆਦਾ ਲੀਵਰ ਦੀ ਦਿੱਕਤ ਆ ਜਾਂ ਕਿਡਨੀਆਂ ਦੀ ਦਿੱਕਤ ਆ, ਜਿਹੜੇ ਇੰਨੀ ਸਵੈਲਿੰਗ ਆਈ ਵੀ ਹੈ। ਹੁਣ ਇਹ ਉੱਥੇ ਜਾ ਕੇ ਪਤਾ ਲੱਗੂਗਾ। ਬਾਕੀ ਹੁਣ ਤੁਸੀਂ ਬਲੌਗ ਨਾਲ ਬਣੇ ਰਹੋ, ਮੈਂ ਅੰਦਰ ਨੂੰ ਚੱਲਦਾ। ਰੀਤ ਵੀ ਵਿਚਾਰੀ ਟੇਢੀ ਜਿਹੀ ਹੋਈ ਖੜ੍ਹੀ ਅੱਜ।
ਮੇਰੇ ਮਿਰਚਾਂ ਪਈਆਂ ਵੀਆਂ।
ਲੁਕਾਉਣੇ ਪੈਣੇ ਤਾਂ ਉੱਪਰ ਰੱਖ ਦੇ।
ਲਓ ਜੀ ਇੱਧਰ ਹੈਂ
ਹੂੰ, ਜੰਮੀ ਆ ਜੁੱਬੂ ਕਹਿੰਦੀ ਆ।
ਤਾਂ ਅਸੀਂ ਲੈ ਕੇ ਆਏ ਆ।
ਹੈ ਕਿੰਨੇ ਦਾ?
ਦੀਦੀ ਨੂੰ ਵੀ ਦਿੱਤਾ ਤਾ ਹੈ ਵੀਹ
ਵੀਹ ਦਾ
ਵੀਹ ਦਾ।
ਦਾ ਨਹੀਂ ਤਾ, ਅੱਸੀ ਦਾ ਤਾ।
ਏਟੀ ਦਾ
ਹੋਰ।
ਉਹ ਵੀ ਸੱਚੀ ਹੈ, ਵੀਹ ਰੁਪਏ ਮੁੜੇ ਹੈ।
ਸੱਤਰ ਰੁਪਏ ਨੂੰ ਆਮ ਦਿੰਦੇ। ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਵੈਸੇ ਇੱਕ ਗੱਲ ਆ ਜੀ, ਹੁਣ ਇਹਨਾਂ ਨੇ ਚਾਹ ਛੱਡਤੀ, ਕਹਿੰਦੇ ਸਵੇਰੇ ਸਾਜਰੇ ਉੱਠ ਕੇ ਨਾਰੀਅਲ ਪਾਣੀ ਪੀ ਕਰਦਾ।
ਰੋਜ਼ ਦੇ ਪੀਣ ਲੱਗੇ।
ਹੈਂ।
ਅੱਛਾ ਚੱਲ ਅਸੀਂ ਤਾਂ ਪੀ ਲੂਗੇ, ਲਿਆ ਕੇ ਦਊਂਗਾ।
ਹਾਂ ਲਿਆ ਦੇਣ ਲੈ, ਮੈਂ ਤਾਂ ਬੋਰੀ ਹੁਣ ਲਿਆਉਣੀ ਜਾ ਕੇ, ਪੱਕਾ ਪੱਕਾ ਪ੍ਰੋਮਿਸ, ਚਾਹ ਛੱਡ ਦੋ ਬਸ।
ਪੱਕਾ ਪ੍ਰੋਮਿਸ। ਛੱਡ ਦਈਏ?
ਮੈਨੂੰ ਤਾਂ ਮੈਂ ਤਾਂ ਕਹਿਣਾ ਕੁਛ ਵੀ।
ਮੈਂ ਤਾਂ ਛੱਡ ਦੂੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨੀ ਖੁਸ਼।
ਨਹੀਂ, ਸਵੇਰ ਦੀ ਚਾਹ ਅੱਜ ਤੇ ਬੰਦ, ਨਾਰੀਅਲ ਸ਼ੁਰੂ, ਦੁਪਹਿਰੇ ਨੂੰ ਪੀਏ ਕਰਾਂਗੇ ਚਾਹ।
ਹਾਂ ਫੇਰ ਲੈ ਚਾਹ ਦਾ, ਚਾਹ ਪੱਤੀ ਦਾ ਖਰਚਾ ਤਾਂ ਮੈਂ ਇੱਧਰ ਤੇ ਕੱਢਣਾ ਤੁਹਾਡਾ, ਚੀਨੀ ਵੀ ਘਰ ਤੇ ਭਜਾ ਦੇਣੀ, ਸ਼ੂਗਰ ਭੱਜ ਭੱਜ ਜਾਣੀ।
ਪਾਪਾ ਜੀ।
ਹੈਂ ਪਾਪਾ ਜੀ ਨੂੰ ਗੁੜ, ਤੁਹਾਨੂੰ ਤਾਂ ਚਾਹ ਵਾਲਾ ਇੱਥੇ ਸਿਸਟਮ ਚੁਕਾ ਦੇਣਾ ਪਾਪਾ ਜੀ ਨੂੰ।
ਪਾਪਾ ਜੀ, ਪਾਪਾ ਜੀ
ਪਾਪਾ ਜੀ ਨੂੰ ਵੀ ਤਾਂ ਆਪੇ ਬਣਾ ਕੇ ਪੀਂਦੇ ਖੁਸ਼ ਹੋ, ਤੁਹਾਡੇ ਹੱਥ ਦੀ ਚਾਹ ਪੀ ਕੇ ਤਾਂ ਖੁਸ਼ ਹੀ ਨਹੀਂ ਉਹ। ਕਹਿੰਦੇ ਵੀ ਬਸ ਫਿਰ ਉਹਨਾਂ ਨੂੰ ਸਿਲੰਡਰ
ਉਹ ਚਾਹ ਪੱਤੀ ਪਤਾ ਕਿੰਨੀ ਪਾਉਂਦੇ ਆ? ਤੇਜ਼ ਪੀਂਦੇ ਆ।
ਰੀਤ
ਇੱਕ ਥੱਲੇ ਹੀ ਰੱਖ ਦੇਣੀ, ਨਹੀਂ ਮੋਟਰ ਪਰੇ ਲੈ ਜਾਣੀ ਜਿੱਥੇ ਉਹ ਬੈਠੇ ਰਹਿੰਦੇ ਸਾਰੀ ਦਿਹਾੜੀ ਆਪਣੇ ਯਾਰਾਂ ਦੋਸਤਾਂ ਨਾਲ। ਬਸ ਉੱਥੇ ਤੇ ਉਹਨਾਂ ਨੂੰ ਕਹਿਣਾ ਵੀ ਇੱਥੇ ਆਪਣੀ ਬਣਾਈ, ਨਾਲੇ ਉਹਨਾਂ ਨੂੰ ਪਿਲਾਈ, ਨਾਲੇ ਆਪ ਪੀ ਲਈ, ਵੀ ਘਰ ਚਾਹ ਚਾਹ ਵਾਲਾ ਭਾਈ ਹੜਤਾਲ ਆ। ਇੱਧਰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਮੀਂਹ ਪਵਾਤਾ ਫਿਰ ਹੈਂ।
ਨਾ ਮੀਂਹ ਮਿੰਟੋ ਸਕਿੰਟ ਹੀ ਉਹ।
ਪੜਦਾ ਹੈ, ਦੇਖੀ ਕਿਵੇਂ ਕਰੀ ਆ।
ਫੜਦਾ ਜੀ।
ਮੈਂ ਗੱਡੀ ਤੋਂ ਇੱਕ ਘੰਟਾ ਲਾ ਕੇ ਗੱਡੀ ਦੀ ਬਹੁਤ
ਮੈਂ ਉੱਥੇ ਤਾਂ ਗੱਡੀ ਕਿੰਨੀਆਂ ਗਿਰਦੀ ਗਿਰਦੀ, ਮੈਂ ਚੱਲ ਕੰਨ ਭਿੱਜਣੀ, ਜਦੋਂ ਵਿੱਚ ਬੈਠਦੀ ਬੈਠਦੇ ਭਿੱਜ ਗਏ।
ਮੀਂਹ ਇੱਕੋ ਲੱਤ ਆਇਆ ਬਹੁਤ ਛੜ ਛੜ ਜੇ ਨਾਲ।
ਆ ਬਿੱਕ ਉਹਨੇ ਜਦ ਡਿੱਗੀ ਲਾਈ, ਮਾ ਲੈ ਵੀ ਹੋ ਗਿਆ ਕੰਮ ਅੱਜ ਚ ਵੱਜੀ।
ਸਾਰੀ ਵਰਦੀ ਲਿਬੜ ਗਈ ਭੈਣੇ, ਉਰੇ ਆ ਜਾ।
ਮੈਂ ਵੀ ਮਾਂ ਗੱਡੀ ਸਰ ਜਿਹਦੇ ਨੇ ਸਟਾਰਟ ਕਰ ਲਈ, ਡਿੱਗੀ ਕਿ ਨਹੀਂ ਦੇਖਦੇ ਨਹੀਂ ਵੀ ਅੰਦਰ ਪਾਣੀ ਗਿਰਦਾ ਹੋਣਾ।
ਉਹ ਮੈਂ ਤਾਂ ਨਹੀਂ ਕਰਦਾ ਤਾਂ ਮੈਂ ਕਿਹਾ ਮੱਖੀਆਂ ਜਿਹੀਆਂ ਨਿਕਲ ਜੂਗੀਆਂ ਵਿੱਚ ਦੀਆਂ।
ਆ ਜਾ ਪੁੱਤ,
ਹਾਂ ਮੱਖੀਆਂ ਬਹੁਤ ਆ।
ਤਾਂ ਧੋ ਕੇ ਖੜਾਤੀ ਤੇ ਨਾ ਟਾਕੀਆਂ ਖੋਲ ਕੇ, ਮੈਂ ਕਿਹਾ ਚੱਲ
ਹਾਂ ਹੂੰ
ਬਹਿ ਜਾ,
ਹਵਾ ਜੀ ਨਾਲ ਨਿਕਲ ਜੂਗੀਆਂ,
ਹੂੰ
ਬਹਿ ਜਾ।
ਉਹ ਮੈਂ ਤਾਂ ਨਹੀਂ ਲਾਈ।
ਬੁੱਬੂ ਚਲੀ।
ਹੁਣ ਤਾਂ ਤੇਰੀ ਡੈਡੀ ਨਾਲ ਕੋਈ ਗੱਲ ਹੋ ਲਈ?
ਡੈਡੀ ਨਾਲ ਬਸ ਹੁਣ ਜਾਂਦੇ ਜਾਂਦੇ ਕਰਨ ਡੈਡੀ ਨੇ ਤਿਆਰ ਹੋ ਜਾਣਾ ਜਦੋਂ।
ਹਾਂ ਬਸ ਉਹਨਾਂ ਨੂੰ ਕਹੋ ਰੇਡੀ ਆਪਾਂ ਨੂੰ ਉਹੀ ਗਿਆਰਾਂ ਬਾਰਾਂ ਵੱਜ ਜਾਣੇ, ਐਨੇ ਨੇ ਡਾਕਟਰ ਨੇ ਆਪਰੇਸ਼ਨ ਥੀਏਟਰ 'ਚ ਵੜ ਜਾਣਾ, ਜਾ ਕੇ ਦੇਖੀ
ਨਹੀਂ,
ਜਾਓ ਫਿਰ।
ਤਿੰਨ ਚਾਰ
ਉਹਨਾਂ ਨੇ ਆਪ ਕਿਹਾ ਮੈਨੂੰ ਫੋਨ ਕਰਕੇ ਵੀ ਮੈਂ ਤੁਹਾਨੂੰ ਮਿਲੂੰਗਾ ਅੱਜ।
ਉਹ ਮਿਲੂਗਾ ਤਾਂ ਟਾਈਮ ਵੀ ਹੁੰਦਾ ਕੋਈ।
ਨਹੀਂ, ਹਾਂ ਉਹ ਗੱਲ ਹੈਗੀ।
ਗੱਲ ਤਾਂ ਇਹ ਵੀ ਜੇ ਆਪਰੇਸ਼ਨ ਆਪਰੇਸ਼ਨ ਕਰਨ ਜਾਣਾ ਹੋਇਆ ਉਹਨੇ ਆਪਰੇਸ਼ਨ ਕਰਨ ਚੱਲ ਜਾਣਾ।
ਨਹੀਂ, ਤੁਸੀਂ ਹਿੰਮਤ ਕਰੋ, ਫਟਾ ਦੀ ਫਟ ਜਾਓ।
ਚੈੱਕ ਆਊਟ। ਚਲੋ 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 ਚਲੋ। ਵਾਹਿਗੁਰੂ ਸੱਚਾ ਪਾਤਸ਼ਾਹ, ਮੈਂ ਤਾਂ ਗਰਮੀ ਨਾਲ ਭਿੱਜ ਗਿਆ।
ਜੇ ਹੁਣ ਆਈ ਗੱਲਾਂ ਮਾਰੀ ਗਏ ਫਿਰ ਡਾਕਟਰ ਨੇ ਤਾਂ ਆਪਣਾ ਕੰਮ ਕਰਨਾ ਹੀ ਕਰਨਾ ਬਾਈ।
ਡਾਕਟਰ ਨੇ ਤਾਂ ਕਰਨੀ ਕਰਨਾ ਭਾਈ, ਉਹਨੇ ਪੈਸੇ ਦੋ ਰੁਪਏ ਬਣਾਉਣੇ ਆ। ਹਾਂ ਕੌਣ ਗੇਮ ਖੇਲਦਾ ਕਿੱਥੇ ਹੈ? ਤਾਂ ਹੈ ਨਹੀਂ ਉਰੇ ਕਰਨ ਹੋ ਲੈ ਇੱਥੇ ਬਿੱਲ ਹੈ, ਕਿੱਥੇ ਗਿਆ?
ਧੋ ਕੇ ਰੱਖ ਦਿਓ ਪਹਿਲਾਂ ਆ ਕੇ ਰੀਤ ਨੂੰ ਸਕੂਲ ਲਿਆਉਣਾ।
ਚੱਲ ਚੱਲ
ਗਿਆ ਉਹ ਲੰਘ ਗਿਆ।
ਫਾੜਾ ਦਾ ਹੱਥ ਫਿਰ ਚੱਲ। ਰੁਮਾਲ ਮੇਰਾ ਹੈਗਾ, ਬਟੂਆ ਮੇਰਾ ਮੇਰੇ ਕੋਲ ਹੈਗਾ। ਵਾਹਿਗੁਰੂ ਸੱਚਾ ਪਾਤਸ਼ਾਹ। ਬੈਗ ਤਾਂ ਤੇਰਾ ਪਹਿਲੇ ਹੀ ਪਹੁੰਚ ਗਿਆ ਗੱਡੀ 'ਚ।
ਬਾਏ ਬੰਬ, ਬਾਏ ਬੰਬ,
ਹਾਂ, ਮੈਂ ਮੰਮਾ ਦੇ ਬੈਗ ਲੁਕੋਤਾ ਆਪਣੇ ਪੁੱਤ ਦਾ।
ਬਾਏ।
ਸਰਕਾਰਾਂ ਤਾਂ ਥੱਲੇ ਖੜੀਆਂ ਸੀ, ਆਕਾਂ ਮਾਰੀ ਨੇ ਉੱਪਰ।
ਹਾਂ ਪੂਪੂ ਜਾ, ਪੂਪੂ ਜਾ।
ਉਹ ਜਾਣ ਨੂੰ ਅਗਲਾ ਪੜਿਆ ਹੁਸ਼ਿਆਰ ਬੱਚਾ ਉਹ। ਚੱਲ ਰੀਤ ਚੱਲ,
ਯਾਰ ਬੱਚਾ ਨਹੀਂ ਗੇੜੀ ਲਾ ਕੇ ਆਇਆ ਹੈ ਕਿਤੇ।
ਸਰਬਜੀਤ ਤੈਨੂੰ ਤਾਰ ਲਈ ਰੀਤ ਨੂੰ ਯਾਰ, ਰੀਤ ਨੂੰ ਤਾਰ ਲਈ।
ਚੱਲ ਗਏ ਚੱਲ ਜੀ, ਚਲੇ ਜਾਈ ਬਾਬਾ।
ਉਹ ਜਿੰਗੂ
ਪੂਪੂ ਜਾ,
ਵਾਹਿਗੁਰੂ।
ਇੰਡ।
ਬਾਏ।
ਆ ਦਾੜ ਤਿਆਰ ਕਰਿਆ ਬਾਈ ਡੰਗਰਾਂ ਦਾ, ਮੱਕੀ ਕਣਕ ਵਿੱਚੇ ਤੁਹਾਡੀ ਹੋ ਗਈ ਖਲ, ਵਿੱਚੇ ਧਾਨ। ਮਹਾਰਾਜ ਸੱਚਾ ਪਾਤਸ਼ਾਹ। ਲੈ ਵੀ ਬਾਹਰ ਨਿਕਲਦੀ ਸਾਰ ਆਪਾਂ ਨੂੰ ਮਿਲ ਗਈ ਹਰਿਆਈ।
ਦਾ ਰੇੜਾ ਭਰਿਆ ਹੋਇਆ, ਸੁੱਖ ਰੱਖਿਆ ਵਾਹਿਗੁਰੂ ਸੱਚਾ ਪਾਤਸ਼ਾਹ। ਚੱਲ ਬੈਠੋ ਕਰਨ, ਬੈਠੋ ਪੁੱਤ, ਮਿੰਟ ਮਾਰੋ। ਚਲੋ ਹੁਣ ਤੁਹਾਨੂੰ ਗਾਹਾਂ ਜਾ ਕੇ ਮਿਲੂੰਗਾ ਜੀ।
ਆ ਜਾ।
ਪਿੱਛੇ ਨਹੀਂ ਪੁੱਤ, ਉੱਥੇ ਮੰਮਾ ਕੋਲ ਬੈਠ, ਪਿੱਛੇ ਕਾਹਤੇ ਬੈਠੂਗੀ? ਚਲੋ ਠੀਕ ਹੈ ਜੀ। ਪਹੁੰਚ ਗਏ ਜੀ ਸ਼੍ਰੀ ਚਮਕੌਰ ਸਾਹਿਬ, ਗੁਰਦੁਆਰਾ ਕਤਲਗੜ੍ਹ ਸਾਹਿਬ। ਧੰਨ ਮਹਾਰਾਜ ਸੱਚਾ ਪਾਤਸ਼ਾਹ ਸਾਹਿਬਜ਼ਾਦਿਓ, ਸਾਡੇ ਬਜ਼ੁਰਗਾਂ ਨੂੰ ਭਾਈ, ਸਾਰਿਆਂ ਦੇ ਬਜ਼ੁਰਗਾਂ ਨੂੰ ਚੜ੍ਹਦੀ ਕਲਾ 'ਚ ਰੱਖਿਓ। ਬਾਕੀ ਹੁਣ ਸਾਨੂੰ ਨੱਠ ਭੱਜ ਜੀ ਥੋੜ੍ਹੀ ਜਿਹੀ, ਨਹੀਂ ਤਾਂ ਨਮਸਕਾਰ ਕਰੇ ਜਾਂਦੇ। ਤੇ ਹੁਣ ਏ ਟੀ ਐਮ ਲੱਭਦੇ ਫਿਰਦੇ ਜੀ ਸੰਦੀਪ ਤਾਂ, ਇਹ ਕਹਿੰਦੀ ਕੈਸ਼ ਕਢਾਉਣਾ। ਮੈਂ ਉੱਥੇ ਪੇਮੈਂਟ ਤਾਂ ਹੋ ਹੀ ਜਾਣੀ, ਐਡਾ ਬੜਾ ਹੋਸਪਿਟਲ।
ਕੋਲ ਕੈਸ਼ ਵੀ ਚਾਹੀਦਾ।
ਫੇਰ ਪਤਾ ਕਿਆ ਕਹਿੰਦੀ ਹੈ ਮੈਨੂੰ, ਕਹਿੰਦੀ ਕਾਰਡ ਵਾਈਫਾਈ ਨਹੀਂ ਚੱਲਦਾ ਮੇਰੇ ਕਾਰਡ ਦਾ। ਮੈਂ ਇਹਨੂੰ ਪਤਾ ਨਹੀਂ ਕਿਹਨੇ ਕਹਿਤਾ ਵਾਈਫਾਈ ਵਾਲਾ ਸਿਸਟਮ ਵੀ ਉੱਥੇ ਕਾਰਡਾਂ ਨੂੰ
ਨਹੀਂ ਚੱਲਦਾ ਫਿਰ। ਜੀ ਪੁੱਛਦੇ ਇੰਨੇ ਸਾਰੇ ਜਾਣੇ ਉੱਥੇ।
ਉਹ ਹੈਗਾ ਜੇ ਨਹੀਂ ਹੈਗਾ, ਉਹਨੂੰ ਐਡਾ ਬੜਾ ਹਸਪੀਟਲ ਉਹਨਾਂ ਨੇ ਸਵੈਪ ਕਰ ਲੈਣਾ ਦੂਆ ਲੋਟ।
ਜਿਵੇਂ ਹੁਣ
ਵਾਈਫਾਈ ਤਾਂ ਪਤਾ ਜਿਹੜੇ ਹੁਣ ਕਾਰਡ ਮਿਲਦੇ ਆ ਉਹ ਵਾਈਫਾਈ ਵਾਲੇ ਆ। ਹੁਣ ਤਾਂ ਤਾਂ ਲੱਤਾ ਵਾ ਛੇ ਮਹੀਨੇ ਪਹਿਲਾਂ ਸਾਲ ਕਾਰਡ, ਸਾਲ ਤੇ ਵੀ ਵੱਧ ਹੋ ਚੱਲਿਆ, ਉਹਨੇ ਵਾਈਫਾਈ ਵਾਲਾ ਥੋੜਾ ਉਹਨਾਂ ਨੇ ਹੁਣ ਬੈਂਕ ਵਾਲੇ ਵੀ ਪੁੱਛਦੇ ਪਹਿਲਾਂ ਜਾਂ ਏਟੀਐਮ ਉਹਨਾਂ ਤੇ ਅਪਲਾਈ ਕਰਨਾ ਵੀ ਤੁਸੀਂ ਵਾਈਫਾਈ ਵਾਲਾ ਕਿਹੜਾ ਲੈਣਾ, ਵੀਜ਼ਾ ਲੈਣਾ ਕਿਹੜਾ ਲੈਣਾ, ਕ੍ਰੈਡਿਟ ਲੈਣਾ।
ਹੂੰ
ਵੀਹ ਸਿਆਪੇ ਇਹਨਾਂ ਦੇ ਵੀ, ਸਾਲੇ ਪੜ੍ਹੇ ਲਿਖੇ ਬੰਦੇ ਵੀ ਇਹਨਾਂ ਨੂੰ ਜਦ ਸਮਝ ਸਕਦੇ ਵੀ ਇਹ ਚੀਜ਼ਾਂ ਕਿਆ ਹੈ, ਕਿਹਦਾ ਕਿੰਨਾ ਟੈਕਸ ਦਾ ਦਿੱਤਾ, ਲੈ ਕੇ ਜੇਬ 'ਚ ਪਾ ਲਏ ਏਟੀਐਮ, ਪਤਾ ਹੈ ਨਹੀਂ ਕੱਖ ਉਹਨਾਂ ਬਾਰੇ ਕਿਆ ਚੱਲਦਾ ਕਿਆ ਨਹੀਂ।
ਇਹ ਤਾਂ ਗੱਲ ਤੁਹਾਡੀ ਸਹੀ ਹੈ।
ਮਹਾਰਾਜ ਸੱਚਾ ਪਾਤਸ਼ਾਹ। ਇਹ ਸਾਜਰੇ ਸਾਜਰੇ ਹੈ ਤਾਂ ਭੀੜ ਘੱਟੇ ਪਤਾ ਕਿੱਥੇ ਗਿਆ ਤੇਰਾ ਏਟੀਐਮ ਹੁਣ?
ਇੱਥੇ ਹੀ ਗਿਆ ਨੇੜੇ ਤੇੜੇ। ਚਲੋ ਗਾਹਾਂ ਗਾਹਾਂ ਚੱਲੋ,
ਆ ਮੰਗਿਆ ਇੱਥੇ ਜੇ ਤਾਂ ਇਹ ਤਾਂ ਇਹਦਾ ਪੰਜਾਬ ਐਂਡ ਸਿੰਧ ਬੈਂਕ ਆ ਗਿਆ। ਤੂੰ ਵੀ ਤੋਰ ਲਾ ਵੇਰਕਾ, ਇੱਥੇ ਹੁੰਦਾ ਤਾ ਪਹਿਲਾਂ
ਗਾਹਾਂ ਹੀ ਐਸ ਬੀ ਆਈ ਵਾਲਿਆਂ ਦਾ।
ਇੱਕ ਬੈਂਕ ਇੱਥੇ ਹੈ ਨਾ, ਆਹ ਐਸ ਬੀ I ਸਾਹਮਣੇ
ਇਸ ਇੱਥੇ ਹੀ ਏ ਟੀ ਐਮ ਵੀ।
ਆ ਆ ਗਿਆ ਏਟੀਐਮ। ਹੁਣ ਇਹ ਚੱਲਦਾ ਕਿ ਨਹੀਂ ਚੱਲਦਾ ਇਹ ਤਾਂ ਇਹ ਤਾਂ ਜਾ ਕੇ ਪਤਾ ਲੱਗੂਗਾ ਤੈਨੂੰ।
ਉਹ ਤਾਂ ਹੁਣ ਚੈੱਕ ਕਰੇ ਤੇ ਪਤਾ ਲੱਗਣਾ।
ਚਲੋ ਦੇਖਦੇ ਜੀ ਕਿਆ ਪ੍ਰੋਗਰਾਮ ਬਣਦਾ ਅਗਲਾ। ਡੈਡੀ ਨੂੰ ਵੈਸੇ ਫੋਨ ਕਰਤਾ ਦਿੱਤਾ ਸੀ ਵੀ ਤਿਆਰ ਹੋ ਜਾ, ਆਪਣੇ ਦੋ ਕੁ ਪ੍ਰਸ਼ਾਦੇ ਨਾਲ ਬਣਾ ਲੈ, ਵੀ ਅਸੀਂ ਪਹੁੰਚ ਗਏ ਅੱਧੇ ਘੰਟੇ ਚ ਪੌਣੇ ਚ। ਹੂੰ ਗੇਟ ਲਾਉਣ ਲੱਗੀ ਏਟੀਐਮ, ਏਟੀਐਮ ਦਾ ਗੇਟ ਲੱਗੀ ਤੀ ਲਾਉਣ, ਨਿਕਲ ਗਿਆ ਕੈਸ਼, ਗਿਣ ਲਿਆ ਇੰਨੇ
ਹੂੰ ਨਿਕਲ ਗਏ। ਹੂੰ ਗਿਣਿਆ ਨਹੀਂ ਮੈਂ, ਗਿਣਿਆ ਹੀ ਹੁੰਦਾ।
ਗਿਣਿਆ ਆ ਆ ਬੜੀ ਵਧੀਆ ਗੱਲ ਕਰੀ, ਗਿਣਿਆ ਬਈ ਹੁੰਦਾ ਕੋਈ ਨੋਟ ਫਟਿਆ ਹੋਇਆ ਆ ਗਿਆ ਵਿੱਚ ਜਾਂ ਕੋਈ ਗੜਬੜ ਹੋ ਗਈ ਫੇਰ ਉਹ ਤਾਂ ਹੋ ਜਾਣਾ ਤੇਰਾ ਅੰਦਰ ਕੈਮਰੇ ਨਹੀਂ ਲੱਗੇ ਪਏ, ਉਹਨਾਂ ਨੇ ਸਾਰਾ ਕੁਝ ਕੈਪਚਰ ਕਰਨਾ ਵੀ ਕਿਆ ਹੋਇਆ ਕਿਆ ਨਹੀਂ।
ਫਿਰ ਉਹ ਕਿਵੇਂ ਚੇਂਜ ਕਰੂੰਗਾ ਇੱਥੇ? ਅੱਛਾ ਚਲ
ਹੁਣ ਤਾਂ ਹੱਥ ਮਾਰ ਲਓ ਜੀ। ਏਟੀਐਮ ਮੈਨੂੰ ਦੇਖੀ ਜਾਂਦੀ, ਪਤਾ ਨਹੀਂ ਹਿਸਾਬ ਕਿਤਾਬ ਹੀ ਲਾਈ ਜਾਂਦੀ ਵੀ ਕਿੰਨੇ ਕੁ ਨੋਟ ਰਹਿ ਗਏ ਏਟੀਐਮ 'ਚ, ਕਿੰਨੇ ਕਿੰਨੇ,
ਮੈਨੂੰ ਹੁਣ ਕਿਆ ਪਤਾ।
ਫਿਰ ਕਿਹਨੂੰ ਪਤਾ ਹੋਊਗਾ।
ਲੈ ਕਹਿੰਦੀ ਮੈਂ ਦਸ ਹਜ਼ਾਰ ਕਢਾਉਣਾ, ਮੈਨੂੰ ਤਾਂ ਐਂ ਲੱਗਦਾ ਪੰਜ ਵੀ ਨਹੀਂ ਪੂਰਾ ਨਿਕਲਿਆ।
ਇੱਕ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਕਢਾਇਆ ਮੈਂ ਦਸ ਪੂਰਾ।
ਹੈਗਾ ਦਸ ਪੂਰਾ ਤਾਂ ਵੀ ਸ਼ੁਕਰ ਆ, ਇੱਕ ਰੋਟ ਵਿੱਚ ਤੇ ਨਿਕਲਿਆ।
ਹਾਂ,
ਚਲੋ
ਉਹ ਵਿੱਚ ਰਹਿ ਗਿਆ ਥਾ।
ਠੀਕ ਹੈ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲਾਂਗੇ। ਉਰੇ ਮੀਂਹ ਪਿਆ ਵਾ ਨਹੀਂ, ਦੇਖ ਲੈ ਆਪਣੇ ਸਵੇਰੇ ਸਵੇਰੇ ਮੀਂਹ ਨੇ ਝੱਟ ਲਾ ਲਈ।
ਪੂਰੀ।
ਇੱਕ ਵਾਰ ਤਾਂ ਕਰਤਾ ਤਾਂ ਮਹਾਂ ਵੀ ਅੱਜ ਭਿੱਜਦੀ ਜਾਊਂਗੇ। ਚਲੋ ਹੁਣ ਤੁਹਾਨੂੰ ਗਾਹਾਂ ਜਾ ਕੇ ਹੀ ਮਿਲਾਂਗੇ ਜੀ। ਵਾਹਿਗੁਰੂ। ਹੁਣ ਆਪਾਂ ਨੂੰ ਫੇਰ ਟੁੱਟੇ ਹੋਏ ਰੋਡ ਨੂੰ ਵੜਨਾ ਪੈਣਾ ਇੱਕ ਵਾਰ। ਆਜੋ ਜੀ, ਆਜੋ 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 ਬਰਾਬੋ, ਆਜੋ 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 ਆਜੋ। ਪਹੁੰਚ ਗਿਆ ਜੀ ਭਾਂਬਰੀ ਤੇ ਕੁਛ ਨਹੀਂ ਖਾਣਾ ਪੀਣਾ ਤੇ ਮੈਨੂੰ ਆ ਗੱਡੀ ਦਾ ਟਾਇਰ ਪੈਂਚਰ ਲੱਗਦਾ ਜੀ ਇੱਧਰਲਾ, ਇਹ ਬਹਿ ਗਿਆ।
ਇਹ ਹੁਣ ਦਾਖਲ ਕਰੂਗਾ ਤਾਂ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦਾਖਲ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਅਨੂ ਕੀ
ਬਾਪੂ, ਸਤਿ ਸ੍ਰੀ ਅਕਾਲ, ਕਿਆ ਹਾਲ ਆ?
ਹਾਲ ਤਾਂ ਬਹੁਤ ਵਧੀਆ ਬਾਬਾ ਇਹਦੇ ਹੀ।
ਦੀਦੀ ਭਾਜੀ।
ਉਹ ਪਿੱਛੇ ਉੱਤਰ ਗਈ, ਉਹਨੇ ਪੈਸੇ ਜੇ ਕਢਾਉਣ ਤੇ ਹੋਰ।
ਕਿੱਥੇ?
ਉਹ ਖਮਾਣੋ ਆਏ।
ਖਮਾਣੋ। ਹਾਂ, ਖਮਾਣੋ ਛੱਡਿਆ ਉਹਨੂੰ।
ਆਓ ਭਾਜੀ, ਰੋਟੀ ਬਣਾਈ ਸੀ ਮੈਂ, ਪਰੌਂਠੇ।
ਪਰੌਂਠੇ ਰੱਖ ਦੇ, ਗੱਡੀ 'ਚ ਰੱਖ ਦੇ।
ਆ
ਚਲੋ ਚੱਲੀਏ। ਉਹ ਟਾਇਰ ਮੈਂ ਤਾਂ ਹੀ ਕਹੀ ਜਾਂਦਾ ਗੱਡੀ ਲੋਡ ਲੈ ਰਹੀ ਆ, ਗੱਡੀ ਲੋਡ ਲੈ ਰਹੀ ਆ, ਪਰ ਪ੍ਰੈਸ਼ਰ ਸਟੀਅਰਿੰਗ ਹੋਣ ਕਰਕੇ ਪਤਾ ਨਹੀਂ ਲੱਗਦਾ ਵਿੱਚ। ਸਿੰਪਲ ਸਟੀਅਰਿੰਗ ਦਾ ਤਾਂ ਪਤਾ ਲੱਗ ਜਾਣਾ ਸੀ, ਕਟਾਈ ਦਾ ਫਰਕ ਪੈ ਜਾਣਾ ਤਾਂ।
ਹਾਂ,
ਪ੍ਰੈਸ਼ਰ ਸਟੀਅਰਿੰਗ ਹੋਣ ਕਰਕੇ ਉਹ ਨਹੀਂ ਲੱਗਦਾ ਪਤਾ।
ਲੈ,
ਆ ਵੀ ਰੱਖ ਕੱਪੜੇ।
ਰੀਤ ਵੀ ਆਈ ਹੈ ਭਾਜੀ।
ਰੀਤ ਰੋਂਦੀ ਕਰ ਲਾਉਂਦੀ ਸਕੂਲ 'ਚ ਛੱਡਿਆ ਇਹਨੂੰ।
ਚੱਲ ਛੱਡਾ ਨਾ, ਠੀਕ ਹੈ ਜੀ, ਜਾਓ।
ਹਾਂ, ਇਹਦੇ ਡੈਡੀ ਦੇ ਜਿਹੜੇ ਹੁਣ ਟੈਸਟ ਕਰਾਏ ਤੇ ਬਾਥਰੂਮ ਵਾਲੇ ਉਹ ਰਿਪੋਰਟਾਂ ਹਾਂ ਬਾ ਦੇਖ ਲੈ ਕਿਤੇ ਉੱਥੇ ਜਾ ਕੇ ਨਾ ਕਹਦੀ ਵੀ ਹੈ ਨਹੀਂ।
ਉਹ ਹੈਗੇ। ਹੁਣੇ ਪਾਏ ਆ।
ਆਹੋ ਆਹੋ।
ਉਹੀ ਆ ਜਿਹੜੇ ਹੁਣ ਵਾਲੇ।
ਬਸ ਠੀਕ ਆ, ਵਿੱਚ ਰੱਖ ਦੇ।
ਆ
ਚਲੋ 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 ਚੱਲੀਏ, ਲੇਟ ਆਪਾਂ। ਜੇ ਡਾਕਟਰ ਆਪਰੇਸ਼ਨ ਥੀਏਟਰ 'ਚ ਵੜ ਗਿਆ, ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਮਿਲਣਾ ਉਹਨੇ।
ਆ ਵੀ ਤਾਂ ਭਾਈ।
ਹਾਂ, ਫਿਰ ਉੱਧਰ ਰਾਤ ਹੋਣੀ ਆ।
ਹੈਂ ਆ।
ਹਾਂ, ਫਿਰ ਜੇ ਡਾਕਟਰ ਆਪਰੇਸ਼ਨ ਥੀਏਟਰ 'ਚ ਵੜ ਗਿਆ, ਫਿਰ ਤਾਂ ਰਾਤ ਉੱਧਰ ਹੀ ਹੋ ਜਾਣੀ।
ਰਾਤ ਹੋਣੀ ਆ।
ਹਾਂ।
ਉਹਨੇ ਚਾਰ ਪੰਜ ਵਜੇ ਨਿਕਲਣਾ।
ਡੈਡੀ ਤਾਂ ਕਹਿੰਦਾ ਮੈਂ ਰਹਿਣਾ ਹੈ ਪੰਜ ਦਿਨ।
ਪੰਜ ਦਿਨ ਤਾਂ ਹੁਣ ਉਹ ਦੱਸੂਗਾ ਜਾ ਕੇ ਕਿਆ ਪੋਜੀਸ਼ਨ ਆ।
ਪਤਾ ਲੱਗੂ ਹੁਣ।
ਉਹ ਤਾਂ ਹੁਣ ਦੇਖੂਗਾ ਉੱਥੇ ਜਾ ਕੇ ਟੈਸਟ ਪੱਕਣ ਲੱਗੇ।
ਹਾਂਜੀ, ਤੁਹਾਡੇ ਖਾਤਰ ਪਕਾਈ।
ਮੇਰੇ ਖਾਤਰ ਤੋੜ, ਫਿਰ ਮੈਂ ਡੈਡੀ ਨੂੰ ਬਿਠਾ ਲਵਾਂ। ਇੱਕ ਮਿੰਟ ਡੈਡੀ, ਮੈਂ ਸੀਸਾ ਥੱਲੇ ਕਰ ਲਵਾਂ। ਗੱਡੀ ਧੋਤੀ ਨਾ ਧੋਤੀ ਇੱਕ ਬਰਾਬਰ।
ਹਾਂ, ਚਲੋ।
ਖਮਾਣੋ ਤਾਂ ਹੋਊਗਾ ਕੋਈ ਟਾਇਰ ਪੈਂਚਰ ਵਾਲਾ।
ਹੈਗੇ ਹੈਗੇ।
ਇੱਥੇ ਦਾ।
ਇੱਕ ਮਿੰਟ।
ਆ ਤੂੰ।
ਆਇਆ ਇਸ ਦੁਕਾਨ ਖੁੱਲੀ ਨਹੀਂ।
ਮੈਂ ਦੇ ਧਿਆਨ ਨਹੀਂ ਕਰਿਆ, ਮੈਂ ਤੇ ਉੱਧਰ ਦਾ ਤਾਂ ਦੇਖਦਾ, ਮੈਨੂੰ ਤਾਂ ਉਰੇ ਪਹੁੰਚਣ ਦੀ ਕਾਹਲੀ ਤੇ ਵੀ ਇੱਕ ਸਾਲਾ ਤੁਹਾਡਾ ਜ਼ਿਆਦਾ ਆ ਜਾਓ। ਫਾਟਕ ਬੰਦ ਮੇਰੇ ਮੂਹਰੇ ਤਾਂ ਰੇਲ ਗੱਡੀ ਆਈ ਦੀ ਆਈ, ਇੱਕ ਛੱਡ ਦੋ ਦੋ ਆਉਂਦੀਆਂ ਸਾਲੀਆਂ। ਇੱਕ ਮਾਲ ਗੱਡੀ ਲੰਘ ਗਈ, ਦੂਈ ਪੈਸੇਂਜਰ ਆਈ ਅੰਮ੍ਰਿਤਸਰ ਤੇ ਚੱਲ ਕੇ
ਬਚਾ ਕੇ।
ਨਾ ਬੈਠ ਜਾਂਦਾ।
ਬਹਿ ਗਏ। ਹਾਂ, ਲੱਭਿਆ ਨਹੀਂ ਕੋਈ ਅਮਰੂਦ?
ਹਾਂਜੀ।
ਹਾਂਜੀ, ਡੈਡੀ ਕੀ ਕਹਿੰਦਾ? ਕੁਰਸੀ
ਆ ਲੱਗੇ ਵਾ ਭਾਜੀ, ਮੇਰਾ ਤਾਂ ਹੱਥ ਨਹੀਂ ਜਾਂਦਾ।
ਕੀੜੇ ਤਾਂ ਨਹੀਂ ਹੈਗੇ?
ਆਹ ਖਾ ਲਓ, ਇਹਦੇ ਚ ਬਿਲਕੁਲ ਨਹੀਂ ਹੋਣਗੇ।
ਬਸ ਆ ਕੇ ਰੈਡੀ ਕਰ ਲੈ ਡੈਡੀ ਦੀ ਅੰਦਰ। ਅਮਰੂਦ ਤਾਂ ਪਏ ਮਿੱਠੇ ਐਨ। ਚੱਲ ਕੋਈ ਨਹੀਂ, ਹੁਣ ਫੇਰ ਦੇਖਾਂਗੇ। ਭਰਿੰਡਾ ਦਾ ਭਰਜੀਟਾ ਵੀ ਬਹੁਤ ਤਗੜਾ ਲੱਗਿਆ ਵਾ ਉੱਪਰ।
ਆ
ਬਸ ਕਿਉਂ ਤੇ
ਆ ਲਓ ਭਾਜੀ।
ਯਾ ਮੈਂ ਤਾਂ ਪਹਿਲਾਂ ਤੋੜ ਕੇ ਰੱਖ ਲਈ, ਤੈਨੂੰ ਪਤਾ ਵੀ ਨੱਕ ਭੱਜ ਚ ਆਉਣਾ।
ਆਓ।
ਚਲੋ
ਕੋਈ ਨਾ ਤੋੜ ਕੇ।
ਚੱਲ ਠੀਕ ਆ ਬਾਪੂ, ਫਿਰ ਰੱਖੀ ਧਿਆਨ ਉਰੇ।
ਅੱਛਾ ਬੇਟਾ, ਠੀਕ ਹੈ ਬੇਟੇ, ਇਹੀ ਟਾਈਮ ਤੇ ਆ ਵੀ ਰਹੀ ਮਾਂ ਰਹੂੰਗਾ ਭਾਈ।
ਹੂੰ ਹਾਂ ਚਲੋ, ਮਿਲਦੇ ਜੀ ਕਹਾਂ ਫਿਰ। ਮੌਸਮ ਇੱਕ ਵਾਰ ਤਾਂ ਜੀ ਪੂਰਾ ਮੀਂਹ ਪੈ ਲਿਆ ਇੱਥੇ। ਮੈਂ ਖਮਾਣੋ ਘਰ ਤੇ ਦੋ ਕਿਲੋਮੀਟਰ ਇੱਧਰ ਨੂੰ ਚੱਲ ਕੇ ਆਇਆ ਤੇ ਮੈਂ ਚੱਲ ਹੁਣ ਜਿਹੜਾ ਕੰਮ ਜਦ ਹੋ ਜਾਵੇ ਠੀਕ ਆ। ਸਰ ਤਾਂ ਹਵਾ ਭਰਾ ਕੇ ਵੀ ਜਾਣਾ ਸੀ, ਪਰ ਇੱਕ ਵਾਰ ਮੈਂ ਹੁਣ ਚੈੱਕ ਕਰਾ ਲਵਾਂ, ਦਸ ਮਿੰਟ ਹੀ ਲੱਗਣੇ ਸਾਰੇ ਵੀ ਟਾਇਰ ਕੋਈ ਨਟ ਲੱਗਿਆ, ਕਿਆ ਹੋਇਆ ਕਿਆ ਨਹੀਂ। ਜਦ ਕੋਈ ਐਮਰਜੈਂਸੀ ਹੁੰਦੀ ਹੈ ਫਿਰ ਇਹ ਪੰਗਾ ਪੈਂਦੀ ਪੈਂਦਾ, ਕੋਈ ਨਾ ਕੋਈ ਗੜਬੜ ਹੋ ਜਾਂਦੀ ਹੈ। ਬਾ ਹੋ ਗਿਆ ਜੀ ਫਰੀ।
ਸਵੇਰੇ ਕੱਟ ਦਿੱਤਾ ਬਾਜੂ।
ਲਓ ਜੀ ਲਓ, ਤਾਂ ਮੈਨੂੰ ਪਹਿਲਾਂ ਹੀ ਪਤਾ ਤਾ।
ਓਹੋ, ਡੈਡੀ ਨੂੰ ਪਜਾਮਾ ਹੀ ਪਾ ਕੇ ਲਿਆ ਤੁਸੀਂ।
ਹਾਂਜੀ, ਮੈਂ ਥੋੜ੍ਹਾ ਪਾਉਣਾ ਤਾ, ਡੈਡੀ ਨੇ ਆਪ ਤੇ
ਲੈਣੀ ਪੈਣੀ ਇੱਕ ਲੋਰ, ਉੱਥੇ ਤਾਂ ਏਸੀ ਹੈ
ਲੈ ਕੇ ਨਹੀਂ ਆਇਆ ਡੈਡੀ। ਚੱਲ
ਏਸੀ ਹੈ ਸਾਰਾ, ਉੱਥੇ ਡੈਡੀ ਨੂੰ ਠੰਡ ਲੱਗਣੀ।
ਕੋਈ ਨਹੀਂ, ਫਿਰ ਲੋਰ ਲੈ ਲਾਂਗੇ, ਮੇਰੇ ਵਾਲੀ ਪਾ ਲੂਗਾ ਡੈਡੀ ਲੋਰ, ਮੇਰੇ ਵਾਲੀ ਦੇ ਤੇ ਕੱਢ ਕੇ।
ਹਾਂ, ਹੈਗੀ ਆ ਡੈਡੀ ਦਾ।
ਹਾਂ, ਆਹ ਲੱਗ ਗਿਆ ਜੀ ਸੱਪ, ਆਹ ਮੂਹਰੇ ਮਿਲ ਗਿਆ ਜੀ, ਹੈਗਾ ਨਟ ਲੱਗਿਆ ਵਾ ਤੁਹਾਡੇ ਜੈਕ ਨਾਲ ਲੱਗ ਗਈ ਜਾ ਕੇ ਉਹ ਪਿੱਛੇ ਟਾਇਰ।
ਅੱਛਾ। ਅੱਛਾ।
ਹੁਣ ਕਿਵੇਂ ਹੋਊਗਾ?
ਐ ਸਿੱਧਾ ਕਰ ਲਓ ਤੁਸੀਂ ਪਹਿਲਾਂ ਟਾਇਰ, ਐ ਸਿੱਧਾ ਕਰੋ ਮਾੜਾ ਜਿਹਾ।
ਹਾਂ, ਘੁਮਾ ਲਓ ਫਿਰ ਇਹਨੂੰ। ਹਾਂਜੀ,
ਤਾਂ ਜੈਕੇ ਲਾ ਲੈਂਦੇ ਫਿਰ ਮੈਂ ਜੈਕ ਲਾ ਕੇ ਗੱਡੀ ਕੱਟ ਜੂਗੀ ਬਾਹਰ ਨੂੰ, ਇੱਧਰ ਨੂੰ ਗੱਡੀ ਹੋਰ ਕੱਟ ਹੋਊਗੀ।
ਹਾਂ।
ਪੈਂਚਰ ਤਾਂ ਆਹੀ ਆ। ਹੁਣ ਕੱਟ ਲੈ ਗੱਡੀ ਕੱਟ ਨਹੀਂ, ਕੱਟ ਹੋਣੀ ਗੱਡੀ ਹੋਰ ਕੱਟ ਹੋਣੀ ਤਾਂ ਹੀ ਲੱਗੀ।
ਬਾਕੀ ਦੀ ਲੋੜ ਨਹੀਂ ਪੈਣੀ, ਤੁਸੀਂ ਗੱਡੀ ਸਟਾਰਟ ਕਰਕੇ ਕੱਟਦਾ ਮੈਂ ਹੁਣ ਉਹਨੂੰ। ਵਾਹਿਗੁਰੂ।
ਹਾਂ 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 ਛੱਡੀ।
ਬਸ ਠੀਕ ਹੈ ਜੀ। ਇਹ ਚਲੋ ਮਿਲ ਗਿਆ ਮੂਹਰੇ ਪੈਂਚਰ ਦਾ ਨਟ ਲੱਗਾ ਹੋਇਆ ਇੱਕ ਬਰੀਕ ਜਿਹਾ। ਹੂੰ ਤੈਨੂੰ ਵੀ ਅੱਜੇ ਮਿਲਿਆ ਤਾਂ ਵੀ ਲੱਗਣਾ ਮੈਂ ਗੱਡੀ ਦੇ ਨਾਲ। ਬਸ ਮਹਾਰਾਜ ਸੱਚਾ ਪਾਤਸ਼ਾਹ, ਮੌਸਮ ਦਾ ਹੋ ਗਿਆ ਠੰਡਾ। ਉਰੇ ਨਹੀਂ ਹੈਗਾ ਜੀ, ਉਰੇ ਨਹੀਂ ਹੈਗਾ। ਆਇਆ ਆ ਦੇਖੋ।
ਹਾਂ, ਲੈ ਕਰ
ਹਾਂ, ਉਰੇ ਪਾਸੇ ਗਲੀ ਕੱਢ ਦੇਣੀ ਦੀ ਬਾਈ ਦੇ ਤਾਂ।
ਟਾਇਰ ਬਹੁਤ ਮਜ਼ਬੂਤ ਹੈ।
ਹਾਂ, ਟਾਇਰ ਨਵੇਂ ਪਵਾਏ ਪਏ ਜੀ। ਸਾਨੂੰ ਵੀ ਬੰਦੇ ਇੱਕ ਤੇ ਇੱਕ ਟੱਕਰਦੇ ਆ। ਉਰੇ ਪਾਸੇ ਗਲੀ ਕੱਢਤੀ ਦੀ ਬਾਈ ਨੇ ਤਾਂ। ਓ ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੇ।
ਹਵਾ ਸਾਰਾ ਜਗ੍ਹਾ ਦੀ ਚੈੱਕ, ਹਵਾ ਸਾਰਾ ਚੈੱਕ ਕਰ ਲੈਂਦੇ ਆ ਨਾ, ਹਵਾ ਸਾਰਿਆਂ ਚ ਦੇਖ ਲੈਂਦੇ
ਹਾਂਜੀ, ਕਰ ਦੋ ਕਰ ਦੋ ਕਰ ਦੋ ਕਰ ਦੋ, ਸਾਰਿਆਂ 'ਚ ਕਰ ਦੋ। ਚਾਲੀ ਚਾਲੀ ਹੋਣੀ ਹੈ ਨਾ ਚ।
ਹਾਂ, ਚੱਲ ਨਹੀਂ
ਹੂੰ ਇੱਕ ਵਾਰ ਆ ਚੈੱਕ ਕਰ ਲਿਆ ਇਹਨੂੰ ਬਸ, ਹੋ ਗਿਆ ਓਕੇ।
ਠੀਕ ਆ।
ਚਲੋ ਕਰਵਾ ਲਵਾਂ ਜੀ ਇੱਕ ਵਾਰ ਸਾਰਿਆਂ 'ਚ ਹਵਾ ਚੈੱਕ, ਫਿਰ ਮਿਲਦੇ ਆ ਤੁਹਾਨੂੰ। ਜਿੰਨੀ ਕਾਹਲੀ ਉਨੇ ਟੋਏ।
ਪਹੁੰਚ ਗਏ ਜੀ ਓਜਸ ਹੋਸਪਿਟਲ, ਪੰਚਕੂਲਾ, ਛੇ ਸੈਕਟਰ ਹੈ ਨਾ, ਇਹ ਛੱਬੀ ਸੈਕਟਰ ਆ, ਛੱਬੀ ਹੈ ਨਾ,
ਐ ਨਹੀਂ, ਛੱਬੀ ਪਾ ਛੱਬੀ ਲਿਖਿਆ ਹੋਇਆ।
ਛੱਬੀ ਸੈਕਟਰ ਆ। ਹੁਣ ਮੈਨੂੰ ਇਹ ਨਹੀਂ ਲੱਗਦਾ ਵੀ ਗੱਡੀ ਅੰਦਰ ਵੜੂਗੀ ਕਿ ਨਹੀਂ ਆਪਣੀ। ਡੈਡੀ ਪੈ ਗਈ ਲੋਰ ਕਿ ਨਹੀਂ?
ਪਾਰਕਿੰਗ ਤਾਂ ਹੈ ਨਹੀਂ ਗੱਡੀ ਦੀ, ਸਭ ਉਹਦੇ ਬੁੱਕ ਆ ਪਾਰਕਿੰਗ, ਬਾਹਰੇ ਖੜਾਈ ਹੈ ਤਾਂ ਹੀ।
ਉਹ ਆ ਤਾਂ ਚੱਲ ਕੋਈ ਨਹੀਂ, ਆਪਣੀ ਗੱਡੀ ਦੇ ਅੰਦਰ ਵੜਿਆ ਐਮਰਜੈਂਸੀ 'ਚ।
ਉਹ ਤਾਂ ਜਾਊਗੀ ਵੀਲ ਚੇਅਰ
ਡੈਡੀ ਨੂੰ ਤਾਂ ਲੈਣਾ ਉਹਨਾਂ ਨੇ, ਬਾਹਰ ਥੋੜ੍ਹਾ ਆਉਣਾ ਲੈਣ।
ਹਾਂ,
ਇੱਥੇ ਤਾਂ ਜਾਮ ਲੱਗਿਆ ਪਿਆ ਜੀ।
ਇੰਨੀ ਗੱਡੀ।
ਇਹ ਤਾਂ ਕੋਈ ਲੈਂਟਰ ਲੂੰਟਰ ਲੱਗੇ ਹੋਏ ਪਾਉਣ ਇੱਥੇ ਸਾਈਡ, ਇੱਧਰਲੀ ਸਾਈਡ ਨੂੰ ਤਾਂ ਵੜਨੀ ਹੋਣੀ ਗੱਡੀ, ਉਹ ਪਰਲੀ ਸਾਈਡ ਨੂੰ ਵੜਨੀ ਪੈਣੀ ਜਾ ਕੇ।
ਹਾਂ,
ਵੀਲ ਚੇਅਰ ਵੀ ਲਿਆਉਣੀ ਪੈਣੀ ਉਹਨਾਂ ਨੂੰ। ਇਹ ਵੀ ਪੇਸ਼ੈਂਟ ਤਾਰਨ ਲੱਗਿਆ ਮੂਹਰੇ ਵਾਲੇ ਵੀ, ਮੂਹਰੇ ਵਾਲੇ ਵੀ ਪੇਸ਼ੈਂਟ ਤਾਰਨ ਲੱਗੇ ਆ।
ਹੈ ਹੂੰ
ਜ਼ਿਆਦਾ ਇੱਥੇ ਬਜ਼ੁਰਗ ਹੀ ਆਉਂਦੇ ਨਾ। ਇਹ ਲੈਂਟਰ ਲੂੰਟਰ ਦੀ ਤਿਆਰੀ ਲੱਗਦੀ ਕੋਈ, ਉਹ ਮਸ਼ੀਨ ਲੈਂਟਰ ਵਾਲੀ ਹੀ ਖੜੀ ਆ।
ਹੈ
ਮੈਂ ਲੈਂਟਰ ਵਾਲੀ ਮਸ਼ੀਨ ਆਈ ਖੜੀ ਆ।
ਇਹ।
ਇਹ ਕੋਈ ਲੈਂਟਰ ਲੂੰਟਰ ਲੱਗੇ ਹੋਣੇ ਲਾਉਣ ਕਿਧਰੇ।
ਹਾਂ,
ਜਾਮ ਲਾਤਾ ਜੀ, ਹੁਣ ਚੱਲੋ ਕਿਧਰੇ ਨੂੰ ਚੱਲੀਏ ਜੀ। ਉੱਧਰਲੀ ਸਾਈਡ ਤੇ ਇਹਨਾਂ ਨੇ ਪਤਾ ਨਹੀਂ ਵੜਨ ਦੇਣਾ, ਪਤਾ ਨਹੀਂ ਨਹੀਂ ਹੋਣਾ। ਉਹ ਸਾਈਡ ਤੇ ਪਤਾ ਨਹੀਂ ਵੜਨ ਦੇਣਗੇ, ਪਤਾ ਨਹੀਂ ਨਹੀਂ।
ਉਹ ਤਾਂ ਦੱਸਾਂਗੇ ਨਾ ਫਿਰ ਆਪਾਂ ਵੀ ਪੇਸ਼ੈਂਟ ਵੀਲ ਚੇਅਰ ਵਾਲਾ।
ਹੂੰ
ਆਹ ਤੇ ਸਿਕਿਉਰਿਟੀ ਗਾਰਡ ਖੜਾ ਮੂਹਰੇ, ਕਹਿ ਦੇ।
ਚਲੋ ਦੇਖ ਲਈਏ ਜੀ ਅਸੀਂ। ਉਹ ਬਾਈ ਜੀ
रात बात में मार दो जोड़ते नहीं माड़ा जोड़ते नहीं बस यूं आयो या तो अपना पहला हरिद्वार वाला आया वो निबेड़ लियो वो भी चाह का फिर दो चार दिन में जा रहा। फिर एक ट्रैक्टर लेकर दूजा हो जाएगा मन मान तो नहीं जितने दिखेगा ना मान भी हाँ काम हुआ था उतने ना रहा करो, उतने जोड़ देना। ये चाह सब बड़ी बनाई बनाई ले अपनी बस कर दे अपना टाइम अपना करी जाओ ठीक नहीं अपना छोकरू छोकरू रख लियो ड्राइवर उधर ना आवे देखा ज़्यादा। ठीक नहीं। हाँ मैं चला देगा काम देख ले हरिद्वार का निबेड़ ले फिर मैं भी हो जाऊंगा वो करवाइए बात मेरे को। हेलो, मैं नहीं कह रहा आप।
ਪਹੁੰਚ ਗਏ ਜੀ ਘਰ।
ਸਮਝਾ ਜਾ
ਗਰਮੀ ਕਿਆ ਹੋਣਾ, ਲਿਖਿਆ ਤੁਹਾਡਾ ਡੈਡੀ ਪੱਤਿਆਂ ਪਰ ਸਾਰਾ ਕੁਛ ਯਾਰ।
ਵਿੱਕੀ ਨੇ ਸਮਝਾ ਦੇਣਾ ਆਪੇ।
ਦੀਦੀ ਸਤਿ ਸ੍ਰੀ ਅਕਾਲ। ਠੀਕ ਆ।
ਠੀਕ ਵੀ ਨਹੀਂ ਹੈਗੀ, ਠੀਕ ਵੀ ਆ।
ਆ ਜਾ ਅੰਦਰ।
ਰੀਤ ਬਰੋਂਦੀ ਆ ਮਗਰ, ਰੀਤ ਨੂੰ ਪਤਾ ਵੀ ਇੱਧਰ ਆਇਆ ਪਿਆ।
ਚਾਹ ਪੀ ਲਓ।
ਨਹੀਂ
ਹਾਂ,
ਉਹ ਆ ਜਾਓ ਮਾੜਾ ਜਿਹਾ।
ਨਹੀਂ ਡੈਡੀ ਕੁਛ ਨਹੀਂ, ਬਸ ਹੁਣ
ਕੁਛ ਤਾਂ ਖਾ ਪੀ ਲਓ। ਆ ਦੀਦੀ ਵੀ ਨਹੀਂ ਆਉਂਦੀ।
ਹਾਂ,
ਉਹਦਾ ਉਹ ਸਰੀਰ ਠੀਕ ਨਹੀਂ ਹੈਗਾ ਸਫ਼ਰ ਕਰਕੇ। ਚਲੋ ਜੀ
ਆ ਚੱਕ ਲਓ।
ਚੱਕ ਲਈ ਸਮਾਨ ਜਾ।
ਹੂੰ ਖਿੱਚਾਂ ਮਗਰ ਨੂੰ।
ਚਾਹ ਪਾਣੀ
ਹੂੰ ਹੂੰ
ਨੋ।
ਨਹੀਂ ਤਾਂ ਪੀ ਲਿਆ ਮੈਂ।
ਬਸ ਤੇ ਕਰ
ਹੁਣ ਤਾਂ ਖਾ ਲਓ ਰੋਟੀ ਰੋਟੀ।
ਚਲੋ।
ਆ ਜਾਓ, ਚਾਹ ਚੂਹ ਪੀ ਲਓ ਕੁਛ।
ਕੁਛ ਵੀ ਨਹੀਂ।
ਚਾਹ ਨਹੀਂ ਪੀਣੀ ਮੈਂ,
ਹੋਰ ਕਿਆ ਖਾਣਾ ਪੀਣਾ
ਕੁਛ ਨਹੀਂ ਖਾਣਾ ਪੀਣਾ, ਬਸ ਜੋ ਖਾਣਾ ਪੀਣਾ ਤਾਂ ਖਾ ਲਿਆ। ਸੁਰਿੰਦਰ ਦੇ ਸੁਰਿੰਦਰ ਦੇ ਹੱਥ ਦੇ ਪਰੌਂਠੇ ਖਾ ਲਏ, ਬਸ ਬਹੁਤ ਆ।
ਭਾਜੀ ਤੁਸੀਂ ਤਾਂ ਖਾ ਲਓ।
ਬਾਥਰੂਮਾਂ ਚੱਕ ਲਈ ਪੁੱਤ।
ਉਹ ਪਿਆ ਹੋਣਾ ਵਿੱਚ, ਹਾਂ ਡੱਬਾ ਜਾ।
ਥੱਲੇ।
ਹੁਣ ਤੈਨੂੰ ਇੱਕ ਵਾਰ ਦਵਾਈ ਸਮਝਾ ਦੇਵਾਂ।
ਹਾਂ ਜੀ ਹਾਂ, ਆ ਜਾਓ।
ਦੀਦੀ ਕਾਹਤੇ ਨਹੀਂ ਆਉਂਦੀ ਭਾਜੀ?
ਉਹਦੀ ਸਿਹਤ ਨਹੀਂ ਠੀਕ ਜਾਣਾ, ਰੀਤ ਵੀ ਰੋਂਦੀ ਆ ਘਰ, ਪੰਗਾ ਇੱਕ ਥੋੜ੍ਹਾ ਆ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਤੋਰੀਆਂ ਲੱਗੀਆਂ ਹੋਈਆਂ ਦੇਖ ਲਈਆਂ ਜੀ ਮੈਂ, ਇਹ ਜਿਹੜੀਆਂ ਇਹੋ ਜਿਹੀਆਂ ਨਰਮ ਨਰਮ ਜਿਹੀਆਂ ਬਹੁਤ ਸਵਾਦ ਬਣਦੀਆਂ।
ਹਾਂਜੀ।
ਉਹ ਦੇਖੋ ਉੱਧਰਲੀ ਸਾਈਡ ਤੋੜਦੇ ਹੁਣ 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 ਹਾਂ ਹੁਣ ਲੁਕੋ ਨਾ, ਇੱਕ ਉਹ ਪਿੱਛੇ ਲੱਗੀ ਵੀ ਉੱਧਰ ਨੂੰ।
ਤੋੜੂੰਗੀ ਭਾਜੀ। ਆਹ ਤੋੜਿਓ ਭਾਜੀ, ਮੇਰਾ ਹੱਥ ਨਹੀਂ। ਇਹ ਭਾਜੀ ਨਾ ਇਹਨਾਂ ਮੁੰਡਿਆਂ ਵਾਲੀ ਮੰਮੀ ਨੇ ਬੀਜ ਦੇ ਤੇ ਬਹੁਤ ਵਧੀਆ ਤੋਰੀ ਆ।
ਹੂੰ ਬਸ ਸਰ ਜਾਣਾ ਮੇਰਾ ਦੋ ਡੰਗਾਂ ਦਾ, ਮੇਰਾ ਮੇਰੀ ਸਰਨਾ, ਪਰ ਕਿਸੇ ਦਾ ਨਹੀਂ ਸਰਨਾ। ਇਹ 'ਚ ਤਾਂ ਦੋ ਪਿਆਜ਼ ਪਾਓ, ਬਹੁਤ ਵਧੀਆ ਬਣਦੀ ਆ।
ਨਹੀਂ ਜੀ,
ਫੜ ਲੈ,
ਐਨ ਕੱਚੀਆਂ ਕੱਚੀਆਂ ਲਿਫਾਫਾ ਲਿਆ ਮੈਂ।
ਹਾਂ ਲਿਫਾਫੇ 'ਚ ਪਾ ਦੇ।
ਕੱਚੀਆਂ ਕੱਚੀਆਂ ਬਹੁਤ ਵਧੀਆ ਬਣ ਆ।
ਮੈਂ ਬਾਹਰਲੀ
ਲਿਫਾਫਾ ਮੈਨੂੰ ਦੇ ਦਿਓ।
ਮੈਂ ਬਾਹਰਲੀ ਸਾਈਡ ਦੇਖ ਲਵਾਂ। ਹਜੇ ਵਿਚਾਰੀ ਨੂੰ ਲੱਗਣੀ ਸ਼ੁਰੂ ਹੋਈਆਂ ਇਹਨੂੰ। ਨਹੀਂ, ਇੱਥੇ ਨਹੀਂ ਹੈਗੀ ਉਹ ਵੀ। ਬਸ ਬਹੁਤ ਆ। ਤੁਲਸੀ ਕਾ ਬੂਟਾ ਬੇਰੀ ਕੇ ਬੇਰ, ਇਮਲੀ ਖੱਟੀ ਮੀਠੇ ਬੇਰ। ਹਾਂ ਲੈ ਫੜਾ ਦੇ, ਬਹੁਤ ਆ ਬਸ। ਹੈਗੀਆਂ ਦੋ ਕੁ ਤੋਰੀਆਂ ਘਰ ਹੈਗੀਆਂ ਕਿ ਹੈਗੀ ਆ ਕੋਈ ਹੋਰ?
ਹੈਗੀ ਆ ਜੀ। ਹੁਣ ਇਹ ਵਿਚਾਰੀ ਇਕੱਲੀ ਰਹਿ ਜੂਗੀ।
ਚੱਲ
ਬਣਾ ਲਿਓ ਭਾਜੀ, ਬਹੁਤ ਵਧੀਆ ਬਣਦੀ।
ਬਣਾਉਂਗਾ ਹੀ ਜੇ ਲੈ ਕੇ ਚੱਲਿਆ। ਚੱਲ ਠੀਕ ਆ, ਓਕੇ।
ਠੀਕ ਆ ਜੀ, ਠੀਕ ਆ।